ਇੱਕ ਜਿਹੜੀ ਚੀਜ਼ ਹਰਜੋਤ ਸਿੰਘ ਜੀ, ਇਰਾਨ ਇਜ਼ਰਾਈਲ ਕਨਫਲਿਕਟ ਦੇ ਵਿੱਚ ਜੋ ਸਾਹਮਣੇ ਨਜ਼ਰ ਆਈ ਆ, ਜਿਸ ਦਾ ਐਨਾਲਿਸਿਸ ਸਾਰੇ ਜਾਣੇ ਕਰ ਰਹੇ ਆ, ਆਪਾਂ ਵੀ ਥੋੜੀ ਜਿਹੀ ਉਸ ਉੱਤੇ ਗੱਲ ਕਰਦੇ ਆ ਵੀ ਇਸ ਪੂਰੇ ਮਾਮਲੇ ਦੇ ਵਿੱਚ ਚਾਈਨਾ ਕਿੱਥੇ ਆ। ਚਾਈਨਾ ਨੇ ਰੀਸੈਂਟਲੀ ਪਿਛਲੇ ਸਾਲਾਂ ਦੇ ਵਿੱਚ ਕਈ ਮੁਲਕਾਂ ਦੇ ਦਰਮਿਆਨ ਸਮਝੌਤੇ ਕਰਾਉਣ ਦੀ, ਇੱਕ ਪੀਸਮੇਕਰ ਬਣਨ ਦੀ ਜਿਹੜੀ ਸ਼ਕਤੀ ਦੇ ਰੂਪ ਦੇ ਵਿੱਚ ਉੱਭਰ ਕੇ ਸਾਹਮਣੇ ਆਇਆ, ਚਾਹੇ ਉਹ ਸਾਊਦੀ ਇਜ਼ਰਾਈਲ ਦਾ ਹੋਵੇ, ਚਾਹੇ ਉਹ ਇਰਾਨ ਦੇ ਨਾਲ ਵੀ ਸਾਊਦੀ ਵਾਲਿਆਂ ਦੀ ਗੱਲਬਾਤ ਜਿਹੜੀ ਉਹ ਕਰਾਉਣੀ ਹੋਵੇ। ਮਿਡਲ ਈਸਟ ਦੇ ਤੇਲ ਦੇ ਉੱਤੇ ਚਾਈਨਾ ਬਹੁਤ ਜ਼ਿਆਦਾ ਡਿਪੈਂਡੈਂਟ ਆ ਤੇ ਇਸ ਦਰਮਿਆਨ ਇਸ ਵਾਰ ਇਸ ਲੜਾਈ ਦੇ ਵਿੱਚ, ਕਨਫਲਿਕਟ ਦੇ ਵਿੱਚ ਚਾਈਨਾ ਦੀ ਉਹ ਜਿਹੜੀ ਛਵੀ ਆ ਉਸ ਨੂੰ ਕਾਫੀ ਜ਼ਿਆਦਾ ਭੰਨ ਲਾਈ ਆ, ਸੰਨ੍ਹ ਲਾਈ ਆ ਰਾਸ਼ਟਰਪਤੀ ਟਰੰਪ ਹੋਣਾਂ ਨੇ। ਅਮਰੀਕਾ ਦੇ ਉੱਤੋਂ ਦੀ ਸੁਪਰ ਪਾਵਰ ਬਣਨ ਦੀ ਜਿਹੜੀ ਕੋਸ਼ਿਸ਼ ਚਾਈਨਾ ਦੀ ਲਗਾਤਾਰ ਪਿਛਲੇ ਕਈ ਸਾਲਾਂ ਤੋਂ, ਕਈ ਦਹਾਕਿਆਂ ਤੋਂ ਕਹਿ ਸਕਦੇ ਹਾਂ ਵੀ ਉਹ ਚੱਲ ਰਹੀ ਸੀ। ਪਰ ਓਵਰਆਲ ਜੇ ਦੇਖਿਆ ਜਾਵੇ ਤਾਂ ਹੁਣ ਇਰਾਨ ਇਜ਼ਰਾਈਲ ਦੇ ਮਾਮਲੇ ਦੇ ਵਿੱਚ ਵਾਸ਼ਿੰਗਟਨ ਡੀਸੀ ਯਾਨੀ ਕਿ ਅਮਰੀਕਾ ਹੀ ਇੱਕ ਰੀਅਲ ਪਾਵਰ ਬ੍ਰੋਕਰ ਦੇ ਤੌਰ ਦੇ ਉੱਤੇ ਸਾਹਮਣੇ ਆਇਆ ਆ। ਸੋ ਵਾਸ਼ਿੰਗਟਨ ਪੋਸਟ ਦਾ ਅੱਜ ਕਾਫੀ ਲੰਮਾ ਚੌੜਾ ਆਰਟੀਕਲ ਇਸ ਦੇ ਬਾਬਤ ਛਪਿਆ ਆ, ਜਦ ਰਾਸ਼ਟਰਪਤੀ ਟਰੰਪ ਟਵੀਟ ਕਰਕੇ ਇਹ ਕਹਿ ਰਿਹਾ ਵੀ ਭਾਈ ਹੁਣ ਸੀਜ਼ ਫਾਇਰ ਆ। ਇੱਥੋਂ ਇਹ ਪਤਾ ਲੱਗਦਾ ਹੈ ਵੀ ਅਮਰੀਕਾ ਦੇ ਰਾਸ਼ਟਰਪਤੀ ਦੇ ਕਹੇ ਬੋਲਾਂ ਦੀ ਕੀ ਵੈਲਿਊ ਜਿਹੜੀ ਹੁੰਦੀ ਆ। ਹਾਂ, ਇਹ ਸਾਰੇ ਜਾਣੇ ਜਿਹੜੇ ਆਰਗੂਮੈਂਟਸ ਇਸ ਚੀਜ਼ ਦੇ ਉੱਤੇ ਕਰ ਸਕਦੇ ਆ ਵੀ ਉਹ ਕਹਿ ਕੇ ਗੱਲ ਨੂੰ ਬਦਲ ਲੈਂਦੇ ਆ ਜਾਂ ਉਹਨਾਂ ਦੀ ਗੱਲ ਦੇ ਬਾਵਜੂਦ ਵੀ ਉਦਾਂ ਨਹੀਂ ਆ, ਪਰ ਜਿੱਦਾਂ ਦੀ ਅੱਜ ਉਹਨਾਂ ਨੇ ਗੁੱਸਾ ਜ਼ਾਹਰ ਕੀਤਾ, ਫਿਰ ਇਜ਼ਰਾਈਲ ਦੇ ਦੁਬਾਰਾ ਰਾਤ ਨੂੰ ਇਹ ਵੀ ਮੰਨ ਲੈਣਾ ਵੀ ਹਾਂ ਅਸੀਂ ਹੁਣ ਸੀਜ਼ ਫਾਇਰ ਦੇ ਵੱਲ ਨੂੰ ਠੀਕ ਆ, ਉਧਰੋਂ ਇਰਾਨ ਦਾ ਵੀ ਇਹ ਜਿਹੜਾ ਇਹ ਮੰਨ ਲੈਣਾ ਵੀ ਹਾਂ ਅਸੀਂ ਉਲੰਘਣਾ ਨਹੀਂ ਕਰਾਂਗੇ ਜੇ ਇਜ਼ਰਾਈਲ ਜਿਹੜਾ ਉਹ ਨਹੀਂ ਉਲੰਘਣਾ ਜਿਹੜਾ ਉਹ ਕਰਦਾ, ਤਾਂ ਕਿਤੇ ਨਾ ਕਿਤੇ ਚਾਈਨਾ ਦੇ ਉਹ ਪੀਸਮੇਕਰ ਦੀ ਜਿਹੜੀ ਛਵੀ ਆ ਉਸ ਨੂੰ ਢਾਹ ਜਿਹੜੀ ਉਹ ਲੱਗੀ ਆ। ਸੋ ਜੀਓਪੋਲੀਟੀਕਲ ਅਪਹੀਵਲ ਦੀਆਂ ਸਾਈਡਲਾਈਨਸ ਤੋਂ ਬੈਠ ਕੇ ਚਾਈਨਾ ਜਿਹੜਾ ਆ ਉਹ ਦੇਖ ਰਿਹਾ ਸੀ, ਜਿੱਥੇ ਇੰਡੀਆ ਤੇ ਪਾਕਿਸਤਾਨ ਦੀ ਲੜਾਈ ਦੇ ਵਿੱਚ ਪਾਕਿਸਤਾਨ ਦਾ ਮਿਲੀਟਰਲੀ ਪੂਰਾ ਸਾਥ ਦੇ ਕੇ ਇੰਡੀਆ ਨੂੰ ਉਹਨਾਂ ਨੇ ਇੱਕ ਹਿਸਾਬ ਦੇ ਨਾਲ ਭਾਜੜਾਂ ਜਿਹੜੀਆਂ ਉੱਥੇ ਪਾਈਆਂ, ਤਾਂ ਉਸ ਤੋਂ ਬਾਅਦ ਚ ਉਹਨਾਂ ਨੂੰ ਆਪਣੀ ਕੈਪੇਬਿਲਿਟੀਜ਼ ਦਾ ਜਿਹੜਾ ਹੋਰ ਪਤਾ ਲੱਗਾ ਸੀਗਾ, ਪਰ ਇਸ ਲੜਾਈ ਦੇ ਵਿੱਚ ਉਹਨਾਂ ਨੇ ਸਭ ਕੁਝ ਸਾਈਡਲਾਈਨ ਤੋਂ ਹੀ ਦੇਖਿਆ ਆ। ਇਰਾਨ ਜਿਹਨੇ ਇਹ ਫੈਸਲਾ ਲਿਆ ਸੀਗਾ ਵੀ ਜਿਹੜਾ ਸਟ੍ਰੇਟ ਆਫ ਹਾਰਮਜ਼ ਆ ਉਸ ਨੂੰ ਉਹਨਾਂ ਨੇ ਬੰਦ ਕਰ ਦੇਣਾ ਆ, ਤੇ ਚਾਈਨਾ ਨੂੰ ਇਸ ਗੱਲੋਂ ਭਾਜੜਾਂ ਪਈਆਂ ਵੀ ਉਹਨਾਂ ਦਾ ਜਿਹੜਾ ਬਹੁਤਾ ਤੇਲ ਆ, ਬਹੁਤਾਤ ਦੇ ਵਿੱਚ ਜਿਹੜਾ ਤੇਲ ਆ ਉਸੇ ਹੀ ਰਾਹ ਥਾਣੀ ਆਉਂਦਾ ਹੈਗਾ ਆ। ਸੋ ਚਾਈਨਾ ਦੀ ਜਿਹੜੀ ਡਿਪਲੋਮੇਸੀ ਇਸ ਹਫਤੇ ਦੇ ਵਿੱਚ ਥੋੜੀ ਪਿੱਛੇ ਬੈਕਫੁੱਟ ਤੇ ਜਿਹੜੀ ਉਹ ਗਈ ਆ, ਜਦ ਰਾਸ਼ਟਰਪਤੀ ਟਰੰਪ ਨੇ ਇਸ ਦੇ ਵਿੱਚ ਫਰੰਟ ਸੀਟ ਦੇ ਉੱਤੇ ਜਿਹੜੀ ਆ ਗੱਡੀ ਆ ਇਸ ਡਿਪਲੋਮੈਸੀ ਦੀ ਨੂੰ ਡਰਾਈਵ ਕਰਕੇ ਦੋਨਾਂ ਦੇ ਵਿੱਚ ਸੀਜ਼ ਫਾਇਰ ਕਰਾਉਣ ਵੱਲ ਨੂੰ ਗੱਲ ਨੂੰ ਜਿਹੜਾ ਉਹ ਵਧਾਇਆ ਹੈਗਾ ਆ। ਉਦਾਂ ਚਾਈਨੀਜ਼ ਅਧਿਕਾਰੀਆਂ ਦੇ ਦੁਆਰਾ ਇੱਕ ਯੂਐਨ ਦਾ ਡਰਾਫਟ ਰੈਜ਼ੋਲੂਸ਼ਨ ਪ੍ਰਪੋਜ਼ ਕੀਤਾ ਗਿਆ ਸੀਗਾ, ਜਿੱਥੇ ਰਸ਼ੀਆ ਤੇ ਪਾਕਿਸਤਾਨ ਵਾਲੇ ਨਾਲ ਸਾਥ ਦੇ ਰਹੇ ਸੀਗੇ ਵੀ ਈਰਾਨ ਤੇ ਇਜ਼ਰਾਈਲ ਦੇ ਦਰਮਿਆਨ ਜਲਦ ਤੋਂ ਜਲਦ ਸੀਜ਼ ਫਾਇਰ ਹੋਣੀ ਚਾਹੀਦੀ ਆ।